ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਅੱਗੇ ਅਰਦਾਸ ਹੈ, ਅਕਾਲ ਪੁਰਖ ਵਾਹਿਗੁਰੂ ਸੱਚਾ ਪਾਤਸ਼ਾਹ ਜੀਓ, ਜਿੰਨੇ ਵੀ ਵਿਊਅਰ ਇਸ ਸਮੇਂ ਸਾਨੂੰ ਦੇਖ ਰਹੇ ਹੈ, ਮੇਰੇ ਦਾਤਾ ਸਭ ਨੂੰ ਤੰਦਰੁਸਤੀਆਂ ਬਖਸ਼ੀ, ਚੜ੍ਹਦੀਆਂ ਕਲਾ 'ਚ ਰੱਖੀ, ਸਾਰੇ ਆਪਣੀ ਜ਼ਿੰਦਗੀ ਦੇ ਵਿੱਚ ਖੁਸ਼ ਰਹਿਣ, ਸਭ ਦੀਆਂ ਮਨੋਕਾਮਨਾਵਾਂ ਮੇਰੇ ਮਾਲਕ ਜਰੂਰ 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 ਪੂਰੀਆਂ ਕਰੀ।
ਚੱਲੋ ਮੇਰਾ ਚੱਲੋ।
ਅੱਜ ਸ਼ੁਭਰੀਤ ਪਤਾ ਨਹੀਂ ਗਾਣਾ ਕਿੱਥੇ ਦੇ ਸਿੱਖ ਕੇ ਆ ਗਈ। ਸ਼ੁਭਰੀਤ ਗਾਣਾ ਸੁਣਾਉਂਗੀ, ਇੱਧਰ ਨੂੰ ਆ ਵੀ ਸ਼ੁਭਰੀਤ, ਇੱਥੇ ਆ ਪਹਿਲਾਂ,
ਸਤਰੀਆ ਤੋਲਾ ਨੇ।
ਇੱਥੇ ਆ, ਕਿਹੜੇ ਕਿਹੜੇ ਇੱਥੇ ਕਰਕੇ ਸੁਣਾ। ਹਾਂ ਹਾਂ, ਖੜਾ ਪਹਿਲਾਂ ਸਤਿ ਸ੍ਰੀ ਅਕਾਲ ਬੁਲਾਓ ਸਾਰਿਆਂ ਨੂੰ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ।
ਕਿਹੜੇ ਕਿਹੜਾ ਗਾਣਾ ਗਾਉਂਦੀ ਸੀ?
ਸਤਰੀਆ ਤੋਲਾ ਨੇ।
ਹਾਂ, ਜੱਟ ਦੀਆਂ ਟੌਰਾਂ ਨੇ। ਮੇਰੇ ਪੁੱਤਰ ਅੱਜ ਸੋਹਣੇ ਪੱਕੜੇ ਪਾਏ ਵੇ ਆ, ਫਿਰ ਤਾਂ ਹੀ ਕਹਿੰਦੀ ਫਿਰੀ ਜਾਂਦੀ ਆ, ਜੱਟ ਦੀਆਂ ਅੱਜ ਟੌਰਾਂ ਨੇ, ਜੱਟ ਦੀਆਂ ਅੱਜ ਟੌਰਾਂ ਨੇ।
ਦੇਖੋ
ਤੈਨੂੰ ਕਿੱਥੇ ਤੇ ਪਤਾ ਲੱਗਿਆ ਤਾਂ ਗਾਣਾ ਕਿਹਨੇ ਸਿਖਾਇਆ ਇਹ?
ਸੁੱਖੋ ਨੇ।
ਸੁੱਖੋ ਨੇ, ਸੁਖਵੀਰ ਕੌਰ ਨੇ ਸਿਖਾਇਆ ਜੀ ਗਾਣਾ ਇਹਨੂੰ। ਜੀ ਜਾਣਾ ਅੱਜ ਮਾਣੇ ਮਾਜਰੇ ਨੂੰ।
ਮੈਂ ਟਾਈਮ ਨਾ ਬਚਾਓ ਜੱਟ ਚੱਲੋ, ਟਾਈਮ ਨਾ ਬਚਾਓ ਜੱਟ ਚੱਲੋ।
ਕਿਆ ਚੱਲਦੇ ਆ, ਖੜ ਜਾ, ਸਬਜ਼ੀ ਲੱਗਿਆ ਬਣਾਉਣ ਤੂੰ?
ਕਿਆ ਕਹਿੰਦੀ ਟਾਈਮ ਨਾ ਭਜਾਓ। ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਬਜ਼ੀ ਮਾਂ ਚੱਲ ਭਾਬੀ ਜੀ ਨੇ ਉੱਧਰ ਨੂੰ ਜਾਣਾ, ਫਿਰ ਮਾਂ ਚੱਲ ਤੜਕਾ ਮੈਂ ਲਾ ਦਿੰਦਾ।
ਹੂੰ ਹਾਂ ਵੀ ਚੱਲ ਹੈਲਪ ਕਰਾ ਦਈਏ। ਹਾਂ
ਓ ਚੱਲ
ਤੜਕੇ ਦੀ ਸਾਰਾ ਤੜਕੇ ਦੀ ਉਹਦਾ ਵੇਰ ਵੈਲਿਊ ਹੁੰਦੀ ਹੈ।
ਹੂੰ
ਚੱਲੋ।
ਆਵਤ ਕਿੱਥੇ ਨੂੰ ਚੱਲੀਏ?
ਗਾਣਾ ਗਾਣਾ ਤਾਂ ਸੁਣਾ ਦੇ।
ਮੈਨੂੰ ਐ ਤਾਂ ਦੱਸ ਦੇ, ਤੈਨੂੰ ਪੱਪੜੇ ਕੌਣ ਲੈ ਕੇ ਆਇਆ ਤਾ? ਉਹ ਕਿਹੜੀ ਦੀਦੀ?
ਦੀਦੀ ਜਾਜੀ ਜੈ ਆਈ ਸੀ ਕੱਲ ਨੂੰ।
ਹਾਂ, ਕੱਲ ਆਈ ਤੇ ਪੈਂਟ ਟਾਈਟ ਨਹੀਂ ਲੱਗਦੀ ਉਰੇ? ਇੱਕ ਮਿੰਟ ਆ।
ਨਹੀਂ, ਇਹ ਵੀ ਕਿ ਆਇਓ ਮੈਨੂੰ ਵੀ ਲੱਗਦੀ ਸੀ, ਪਰ ਇਹ
ਹਾਂ,
ਨੈਰੋ ਜੀ ਹੈ।
ਆਇਓ ਆ।
ਦੇਖੋ
ਸਟ੍ਰੈਚੇਬਲ ਦੀ ਹੈ ਕਿਵੇਂ?
ਹਾਂ, ਟੈਟ ਨਹੀਂ, ਇਹਦਾ ਬਹੁਤ ਸੋਹਣੀ ਪੈ ਗਈ।
ਉਹ ਤੇਰੀ ਉਹ ਸਾਲਾ ਇੰਨੀ ਟੋਰੋਂ ਪੂਰੋਂ ਕੱਢੀ ਫਿਰਦਾ, ਕਿਹਦਾ ਕਾਕਾ ਇਹ? ਹਾਂ, ਅੱਜ ਸਵੇਰੇ ਮੈਂ ਤੈਨੂੰ ਕਿਆ ਸਿਖਾਇਆ? ਤੋਰਿਆ ਪਰ ਉਰੇ ਆ।
ਚੱਲਤੇ ਦੀਆਂ ਤੋਲਾ ਨੇ।
ਉਹ ਨਹੀਂ, ਉਹ ਨਹੀਂ, ਉਰੇ ਆ। ਮੈਂ ਸਵੇਰੇ ਤੈਨੂੰ ਸਕੂਟਰੀ ਪਰ ਸਕੂਲ ਨੂੰ ਛੱਡਣ ਜਾਣ ਲੱਗੇ ਦੱਸਿਆ ਤਾਂ, what your father name? Sardar Bikram Singh ਕਹਿਣਾ।
ਕੰਮ ਕਰਦੇ
ਉਰੇ ਆ।
ਹਾਂ ਹਾਏ ਰੱਬਾ, ਪੁੱਠੇ
ਫਿਰ ਦੇਖਿਆ ਕਿੱਧਰ ਨੂੰ ਜਾਈ ਜਾਂਦੀ ਐ। ਲੈ ਉਰੇ ਆ ਕੇ ਦੱਸ, ਉਰੇ ਆ ਕੇ ਦੱਸ। ਮੈਨੂੰ ਮੈਨੂੰ ਨਹੀਂ ਲੱਗਦਾ ਤੈਨੂੰ ਯਾਦ ਆ। What your father name?
Vikram Singh
ਫੇਰ ਕਹ ਸਰਦਾਰ ਬਿਕਰਮ ਸਿੰਘ।
ਕਾ ਵਿਕਰਮ ਸਿੰਘ
What your name?
ਕਾ ਵਿਕਰਮ ਸਿੰਘ
ਬੱਟ ਜੂ ਬੱਟ ਜੂ।
ਉਹ ਦੋ ਪਾਸੇ ਨੂੰ ਭੁੱਲ ਜਾਂਦੀ ਹੈ। ਆਪਣਾ ਨਾਮ ਵੀ ਬਿਕਰਮ ਸਿੰਘ ਹੈ ਕਈ ਵਾਰੀ। ਜਿਹੜਾ ਹੁੰਦਾ ਵਟ ਯੂਅਰ ਨੇਮ, ਉਹ ਹੁੰਦਾ ਸ਼ੁਭਰੀਤ ਕੌਰ। ਜਿਹੜਾ ਵਟ your father ਨੇਮ ਹੁੰਦਾ, ਉਹ ਹੁੰਦਾ ਸਰਦਾਰ ਬਿਕਰਮ ਸਿੰਘ। ਠੀਕ ਹੈ ਨਾ? ਕਿਵੇਂ ਵਟ ਯੂਅਰ ਨੇਮ?
ਕਾ ਵਿਕਰਮ ਸਿੰਘ।
ਸਰਦਾਰ ਬਿਕਰਮ ਸਿੰਘ। ਪਰੇ ਖੜ ਗਈ ਗੱਲ ਹੁਣ ਤਾਂ।
ਹੁਣ ਵਿਕਰਮ ਸਿੰਘ ਪਰੇ ਖੜ ਗਈ ਗੱਲ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮਾਤਮਾ ਤੁਹਾਨੂੰ ਖੁਸ਼ ਰੱਖੇ, ਚੜ੍ਹਦੀਆਂ ਕਲਾਂ ਦੇ ਵਿੱਚ ਰੱਖੇ।
ਉਹ ਛੇਤੀ ਕਰ, ਟਾਈਮ ਨਾ ਭਜਾਓ।
ਇਹਨੂੰ ਮੇਰੇ ਨਾਲ ਵੀ ਜੇ ਲੱਗਦਾ ਜ਼ਿਆਦਾ ਕਾਹਲੀ ਹੋਈ ਵੀ ਆ। ਚਲੋ ਕਹਿੰਦੀ ਛੇਤੀ ਟਾਈਮ ਹੋ ਗਿਆ।
ਚੱਲੋ, ਮੈਂ ਟਾਈਮ ਨਾ ਬਚਾਓ ਛੇਤੀ।
ਕਿੱਥੇ ਨੇ? ਹੈਂ,
ਮੈਨੂੰ ਟਾਈਮ ਨਾਲ ਪਹੁੰਚਾਓ ਛੇਤੀ ਕਹਿੰਦੀ, ਡਿਊਟੀ ਚੱਲੀ ਆ, ਤੂੰ ਲੇਟ ਹੁੰਦੀ ਆ।
ਉਹ ਛੱਡੀ ਮੈਨੂੰ ਤੇ ਛੱਡ ਦੇ, ਮੇਰੀ ਉਂਗਲ ਟੁੱਟ ਗਈ,
ਛੱਡ ਦੇ ਪਾਪਾ ਦੀ ਉਂਗਲੀ ਤਾਂ ਛੱਡ ਦੇ।
ਇਹਦੇ ਹਰੇਕ ਵੀਡੀਓ ਚ ਆਈ ਕੁਛ ਹੁੰਦਾ, ਮੇਰੇ ਨਾਲ ਵੀ ਆਈ ਕੁਛ ਕਰਦੀ।
ਤਾਤੇ ਦੰਦੀ ਵੱਢਣੀ ਆ।
ਛੇਤੀ ਬਸ, ਛੇਤੀ ਛੇਤੀ ਛੇਤੀ।
ਉਂਗਲੀ ਵੱਜਣੀ ਆ।
ਉਹ ਸੰਦੀਪ,
ਇੱਥੇ ਨੀ ਦੋਈ
ਕੀ ਕਰਨਾ?
ਉਹ ਤਾਂ ਉਹ ਰਲਾਇਆ ਕਿ ਨਹੀਂ ਯਾਰ?
ਉਲੇ।
ਚੱਲ ਛੇਤੀ ਕਰਦੀ ਕੰਮ, ਫਿਰ ਦੇਖਦੇ ਆ ਇੱਧਰ ਮੇਰਾ ਹੁਣ ਅਹ, ਕੰਮ ਆ ਖੁਸ਼ਬੂ, ਹਾਂ, ਮਿਰਚਾਂ ਦੀ ਖੁਸ਼ਬੂ।
ਆਏ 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 ਓਏ ਆਏ ਓਏ, ਤੜਕੇ ਦੀ ਖੁਸ਼ਬੂ ਆ ਗਈ। ਤੇ ਉਹ ਮ, ਅੱਜ ਦੱਸੋ ਜੀ ਆਪਾਂ ਕੀ ਕਰਨ ਚੱਲੇ ਆ?
ਪਾਪਾ, ਛੇਤੀ ਚੱਲੋ, ਮੈਂ ਤਾਂ
ਉਹ ਮਤਲਬ ਮੇਰੀ ਭਰਜਾਈ ਚਰਨਜੀਤ ਕੁਝ ਦਿਨਾਂ ਤੇ ਢ- ਢਿੱਲੀ ਮਿੱਸੀ ਜਿਹੀ ਚੱਲਦੀ ਆ। ਹੁਣ ਜਾ ਕੇ ਦੇਖਦੇ ਆ ਵੀ ਕਿਆ ਪ੍ਰੋਬਲਮ ਆ ਉਹਨੂੰ।
ਹਾਂ। ਹਾਂ।
ਵੀ ਉਹ ਤਾਂ ਕਹੀ ਜਾਂਦੇ ਆ, ਮਾਸੀ ਕਹੀ ਜਾਂਦਾ ਇਨਫੈਕਸ਼ਨ ਆ, ਕਦੇ ਕਹਿੰਦਾ ਹੁੰਦਾ ਸੈੱਲ ਡਾਊਨ ਆ ਬਈ, ਟੈਸਟ ਵਗੈਰਾ ਹੋਏ ਆ।
ਹਾਂ। ਹਾਂ।
ਵੀ ਹੁਣ ਥੋੜਾ ਜਿਹਾ ਜਾ ਕੇ ਪਤਾ ਲੱਗਦਾ। ਉਹਦੇ ਨਾਲ ਤਾਂ ਨਹੀਂ ਮੇਰੀ ਗੱਲ ਹੋਈ ਹੈਗੀ ਐਵੇਂ ਤੈਨੂੰ ਸੱਚੀ ਗੱਲ ਦੱਸਾਂ।
ਅੱਛਾ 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 ਅੱਛਾ।
ਹਾਂ, ਉਹ ਕਹਿੰਦੀ ਵੀ ਥੋੜੀ ਜਿਹੀ ਤਕਲੀਫ ਜਿਹੀ ਵਿੱਚ ਆ, ਉਹਦੇ ਕਰਕੇ ਉਹਨੇ ਗੱਲ ਨਹੀਂ ਹੋਈ।
ਪਾਪਾ, ਮੈਂ ਸਾਹਮਣੇ ਜਾਓ, ਛੇਤੀ
ਹੂੰ, ਨਾਲੇ ਮੰਮੀ ਨੂੰ ਮਿਲੇ ਆਉਂਗੇ।
ਹਾਂ।
ਚੱਲੋ।
ਉਧਰ ਉਧਰ ਟੈਸਟਾਂ 'ਚ ਤਾਂ ਜਿੰਨਾ ਬੜੀ ਜਾਣਾ ਉਨਾ ਹੀ ਉਲਝੀ ਜਾਣਾ ਬਸ,
ਚੱਲੀਏ? ਹਾਂ,
ਨਹੀਂ,
ਉਹ ਚੱਲ ਕਰਾਉਣੇ
ਕਦੇ ਕੁਛ ਕਰਤਾ।
ਜਦ ਨਾ ਵੀ ਕਿ ਤਕਲੀਫ ਹੁੰਦੀ ਹੈ ਫਿਰ ਤਾਂ ਕਰਾਉਣੇ ਹੀ ਪੈਂਦੇ ਆ, ਫਿਰ ਤਾਂ ਕਰਾਉਣੇ ਹੀ
ਤਾਂ ਪੈਂਦੇ ਆ ਫਿਰ ਵੀ।
ਮੈਂ ਤਾਂ ਆਪ ਅੱਜ ਅਰਜਨ ਸਾਲ ਜੀ ਦਾ ਲੈ ਕੇ ਆਇਆ ਅਰਕਾ ਮੈਡਮ, ਤੇ ਇੱਕ ਪੇਟ ਨਹੀਂ ਕਲੀਅਰ ਹੁੰਦਾ, ਉਹਦਾ ਚੂਰਨ ਲੈ ਕੇ ਆਇਆ।
ਪੈਂਦੇ ਆ। ਹਾਂ।
ਆਯੁਰਵੈਦਿਕ ਦੇ ਆਪਣੇ ਜਿਹੜੇ ਹੁਣ
ਨਹੀਂ ਉਹ
ਪਾਪਾ,
ਭਗਵੰਤ ਮਾਨ ਨੇ ਜਿਹੜੇ ਖੋਲੇ ਵੇ ਨੇ ਕਲੀਨਿਕ ਆਪਣੇ ਪਿੰਡਾਂ 'ਚ, ਉਹਨਾਂ 'ਚ ਆਯੁਰਵੈਦਿਕ ਦਵਾਈਆਂ ਆਉਣ ਲੱਗ ਗਈਆਂ।
ਹਾਂ, ਹੁਣ ਇਹ ਸਾ- ਉਹ ਹਾਂ, ਹੋਰ ਡਿਫੈ- ਇਹਦੇ ਵਿੱਚ ਆਪਣੇ ਡਿਫੈਂਸ ਸਾਰੀਆਂ ਹੀ ਦਵਾਈਆਂ ਆਯੁਰਵੈਦਿਕ।
ਦੂਈਆਂ ਵੀ ਹੈਗੀਆਂ ਨੇ, ਨਹੀਂ ਆਯੁਰਵੈਦਿਕ ਵੀ ਹੈਗੇ, ਐਲੋਪੈਥੀ ਵੀ ਹੈਗੀ ਆ।
ਹਾਂ, ਉਹ ਬਹੁਤ ਘੱਟ ਆ, ਆ ਜ਼ਿਆਦਾ ਹੈ। ਇਹ ਬਹੁਤ ਵਧੀਆ ਗੱਲ
ਪਾਪਾ,
ਤੇ ਉਹ ਮੈਂ ਲੈ ਕੇ ਆਇਆ ਤੇ ਮੈਡਮ ਵੀ ਮੈਨੂੰ ਕਹਿੰਦੀ ਸੀ, ਕਹਿੰਦੀ ਇੱਕ ਵਾਰ ਤੁਸੀਂ ਭਾਜੀ ਟੈਸਟ ਕਰਾ ਲਿਓ।
ਹੋਈ।
ਮੈਂ ਕਿਹਾ ਵੀ ਟੈਸਟਾਂ ਤੇ ਤਾਂ ਡਰ ਲੱਗਣ ਲੱਗ ਗਿਆ, ਉਹਨਾਂ ਤਾਂ ਸਾਲਾ ਬਿਮਾਰੀ ਤੇ ਨਹੀਂ ਡਰ ਲੱਗਦਾ ਜਿੰਨਾ ਟੈਸਟਾਂ ਤੇ ਡਰ ਲੱਗਣ ਲੱਗ ਗਿਆ।
ਹੂੰ। ਨਹੀਂ, ਉਹ ਜਿਹੜਾ ਵੀ ਕਿ ਪੁੜੀ ਜਿਹੀ ਵਿੱਚ ਪਿਆ ਉਹ ਉਹ ਹੈ।
ਹਾਂ, ਉਹ ਪੇਟ ਸਾਫ਼ ਕਰਨ ਵਾਸਤੇ ਆ।
ਠੀਕ ਠੀਕ ਠੀਕ।
ਤਿੰਨ ਚਾਰ ਦਿਨ ਲੈਣਾ, ਕਹਿੰਦੀ ਗਰਮ ਪਾਣੀ ਨਾਲ ਰਾਤ ਨੂੰ ਪੈਣ ਲੱਗੇ
ਹੂੰ।
ਪਾਪਾ, ਕੁੰਡੀ
ਵੀ ਸਹੀ ਹੋ ਜਾਊਗਾ ਫਿਰ।
ਜਿਹੜਾ ਤੂੰ ਕਹਿੰਦਾ ਵੀ ਅਰਜਨ ਦਾ ਉਹ ਪਾਊਡਰ
ਕੁੰਡੀ ਲਗਾਈ ਏਦਾਂ
ਅਰਜਨ ਛਾਲ ਦਾ ਅਰਕ ਹੈ।
ਅਰਕ।
ਹਾਂ, ਉਹ ਜਾਂ ਆਪਾਂ ਨੇ ਪ੍ਰਸਾਦਾ ਛਕਣਾ,
ਬੜੀ ਤਾਂ ਲੱਗੂ।
ਹੂੰ।
ਉਹਦੇ ਬਾਅਦ ਦੋ ਚਮਚੇ ਉਹਦੇ, ਦੋ ਚਮਚੇ ਹੀ ਪਾਣੀ ਦੇ, ਬਸ
ਪਾਪਾ,
ਠੀਕ ਆ।
ਪ੍ਰਸਾਦਾ ਛਕਣ ਤੇ ਬਾਅਦ ਲੈਣਾ।
ਪਾਣੀ ਦੀ ਟਾਈਮ ਹੈ।
ਠੀਕ ਆ, ਠੀਕ ਆ, ਠੀਕ ਆ, ਠੀਕ।
ਜਿੱਦਣ ਸੀਸੀ ਖਤਮ ਹੋ ਗਈ, ਮੈਡਮ ਕਹਿੰਦੀ ਫੇਰ ਲੈ ਜਾਓ ਆ ਕੇ ਨੀਚੇ।
ਹਾਂ,
ਹਾਂ।
ਚੱਲੀਏ ਫਿਰ?
ਠੀਕ ਆ। ਹਾਂ, ਚਲੋ।
ਚੱਲ ਫਿਰ ਪਹੁੰਚ ਗਿਆ ਜੀ। ਹੈਂ,
ਪਾਪਾ, ਦੋ
ਡੋਗੀ ਤੈਨੂੰ ਕੁਝ ਨਹੀਂ ਕਹਿੰਦਾ ਪੁੱਤ, ਜੇ ਤੁਰੂੰਗੀ ਤਾਂ ਹੀ ਆ।
ਮਨ ਤਾਂ ਆਪਦਾ।
ਉਹਨੇ ਡਰਨਾ, ਉਹਨੇ ਆਪੇ ਪਿੱਛੇ ਨੂੰ ਜਾਣਾ। ਉਹ ਵੜ ਗਿਆ ਅੰਦਰ। ਚੱਲ ਜੱਟ ਦੀਆਂ ਉਹਦੇ ਤੇ ਡਰ ਗਿਆ ਬਈ, ਡਰ ਗਿਆ।
ਪਤਾ ਡਰ ਗਿਆ ਮੈਂ ਮੈਂ
ਹੂੰ, ਬਸ ਪੁੱਤ ਬਸ, ਗੂੰਗੂ ਨਾ ਕਰੀ ਜਾ। ਆ ਬੱਬਰ ਜਿਹੜਾ ਐਡਾ ਜਾਡਾ। ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ ਪੁੱਤ, ਹੋ ਠੀਕ ਹੋ? ਹਾਂਜੀ। ਬੂਜੀ ਹੈਗੀ ਜੀ, ਕਿੱਥੇ ਬੂਜੀ ਹੈਗੀ? ਨਹੀਂ ਨਹੀਂ ਕਾਕਾ ਦਾ ਬੂਜੀ। ਓਏ ਮੂੰਹ ਵੀ ਪਰਲੇ ਪਾਸੇ ਨੂੰ ਕਰਤਾ ਤੇ ਓ ਤੇਰੀ ਕਾਕੇ ਖਾਜਾ ਵੀਰ।
ਹੈਲੋ। ਹਾਂ।
ਕਾਚ ਨਹੀਂ ਨਹੀਂ ਰੋਣਾ ਨਹੀਂ, ਬਿਲਕੁਲ ਨਹੀਂ, ਬਿਲਕੁਲ ਨਹੀਂ ਰੋਣਾ, ਬਿਲਕੁਲ ਨਹੀਂ ਰੋਣਾ, ਬਿਲਕੁਲ ਨਹੀਂ ਰੋਣਾ।
ਆ ਦੇ।
ਇਹ ਰੋਂਦੀ ਹੈ, ਇਹ ਤਾਂ ਰੋਂਦੀ ਹੈ ਬਈ, ਏਦਾਂ ਨਹੀਂ ਹੋਣਾ ਚਾਹੀਦਾ ਕੰਮ। ਉਹ ਵਾਹਿਗੁਰੂ। ਹੂੰ, ਇਹ ਗੱਲਾਂ ਗਲਤ ਹੈ। ਨੋਨਾ ਨਹੀਂ ਹੈਗਾ, ਹਾਏ ਦੀਦੀ ਦੀ ਗੋਦੀ ਦੇ ਵਿੱਚ ਬੈਠ ਗਿਆ। ਓ ਸੋਹਣੇ ਕਾਕੇ।
ਹੂੰ।
ਅੱਛਾ
ਲੈ, ਉਹ ਆਇਆ ਕਰਦੀ ਹੈ ਬੈਠੀ। ਕਿਆ ਹੋਇਆ? ਕਿਆ ਹੋਇਆ?
ਕੋਮਾਦਾ ਤੇਰੇ ਖੂਨ ਖਾਨ ਘਟਿਆ ਵਾ ਕੁੜੀਏ, ਅੱਖਾਂ ਚਿੱਟੀਆਂ।
ਹਾਂਜੀ,
ਹਾਂ
ਕੌਣ ਮਾਰਦਾ?
ਹੈਂ, ਆ ਜਾ ਪੁੱਤ ਸ਼ੁਭਰੀਤ, ਆ ਜਾ, ਆ ਜਾ ਮੰਮਾ ਕੋਲ ਆ ਜਾ ਇੱਧਰ।
ਸ਼ੁਭਰੇ ਤੁਰਿਆ ਜਾਣ, ਚੱਕ ਲੈਂਦਾ।
ਹੂੰ,
ਕਿਆ ਹੋ ਗਿਆ?
ਕਾਹਤੇ ਰੋਂਦਾ ਮੇਰਾ ਪੁੱਤ, ਕਾਹਤੇ ਰੋਂਦਾ?
ਅ ਤੀ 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 ਤੀ
ਚਾਤ ਉਹ ਚਲਿਓ ਫੂਫਰ ਜੀ ਹੈ, ਫੂਫਰ ਜੀ। ਹਾਂ ਕੌਣ ਹੈ? ਫੂਫਰ ਜੀ। ਕਾਚਾ ਮੇਰਾ ਕਾਚਾ। ਮਾਤਾ ਸਤਿ ਸ੍ਰੀ ਅਕਾਲ। ਲਓ ਜੀ ਦੁੱਧ ਆ ਗਿਆ ਜੀ ਆਪਾਂ ਨੂੰ, ਤੇ ਇੱਧਰ ਵੀ ਆ ਗਿਆ ਸਾਲਾ ਸਾਹਿਬ ਵੀ ਆ ਗਏ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਜੀ ਸਤਿ ਸ਼੍ਰੀ ਅਕਾਲ।
ਹੂੰ,
ਪਹੁੰਚੇ ਆ ਭੈਣ ਜੀਜਾ ਤੇ ਸਾਡੀ ਸ਼ੁਭ ਚਰਨਜੀਤ
ਹਾਂ ਉਹ ਪੁੱਤ ਸਤਿ ਸ੍ਰੀ ਅਕਾਲ ਬੁਲਾ ਪਹਿਲਾਂ ਇੱਧਰ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆ ਜਿਹੜੀ ਡਾਂਗ ਹੈ ਇਹਨੂੰ ਪਰੇ ਗੇਰ ਦੇ, ਜਾਨਵਰ ਦੇ ਕੋਲ ਨਹੀਂ ਲੈ ਕੇ ਜੀ, ਕਈ ਵਾਰ ਵੱਢ ਲੈਂਦਾ ਇਹ।
ਹਾਂ,
ਉਹਨੇ ਆ- ਅੱਛਾ ਖੇਲਦਾ ਇਹ ਤਾਂ ਗੱਲ। ਹਾਂ ਉਹਦੇ ਉਹੀ ਜਿਹੀ ਜਿਹੇ ਜਿਹੇ ਪਹਿਲਾਂ ਤੇਰੇ ਕੋਲ ਕੁੱਤਾ ਮਰਿਆ ਤੇ ਇੱਕ ਨਾ ਉਸ ਉਹੀ ਉਹੀ ਨਸਲ ਹੈ ਨਾ ਉਹ।
ਸਵੀਟੀ ਕੁੱਤੀ ਜੀ ਵੀ ਹੋਈ ਆ।
ਨਹੀਂ ਯਾਰ ਮੰਨ ਲਈ ਦੀ ਗੱਲ ਯਾਰ, ਮੰਨ ਲਓ ਨਾ ਗੱਲ ਕਿਸੇ ਦੀ ਫਿਰ ਤੁਸੀਂ ਤੁਸੀਂ ਹੁਣ ਵਢਾਉਂਗਾ ਉਹਨੂੰ। ਇਹਦੇ ਨਾਲ ਖੇਲੋ ਨਾ ਤੁਸੀਂ, ਉਹ ਖੇਲੋ ਬਾਹਰ ਜਾ ਕੇ ਜਾਓ।
ਬਾਹਰ ਕੱਢੋ ਇਹਨੂੰ ਕੁੱਤੀ ਨੂੰ। ਚੱਲ ਬਾਹਰ, ਚੱਲ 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 ਬਾਹਰ।
ਉਹ ਕੋਈ ਗੱਲ ਨਹੀਂ, ਜਾਨਵਰਾਂ ਨੂੰ ਵੀ ਝੜਕਣਾ ਨਹੀਂ, ਪਿਆਰ ਕਰ ਲੈ ਜਾਣਾ ਉਹਨੇ ਬਾਹਰ ਨੂੰ। ਆ ਦੇ ਚੱਲ
ਤੇਰੇ ਨਾਲ ਤਾਂ ਕੋਈ ਨਹੀਂ ਗੱਲ ਕਰਦਾ।
ਆ ਵੀ ਇੱਧਰ ਲੈ। ਇਹ ਜੱਦਾ ਚਾਵਲ ਦਾ ਨਹੀਂ ਉਹ ਖੰਗ। ਓਏ ਤੁਸੀਂ ਬਾਹਰ ਜਾ ਕੇ ਖੇਲੋ ਦੋ ਮਿੰਟ ਜਾਓ। ਹਾਂ ਹਾਂਜੀ। ਓਏ ਖੰਗਦਾ ਨਹੀਂ ਹੈਗਾ ਹੁਣ ਇਹ, ਇਹ ਤਾਂ ਜਿੱਦਾਂ ਰੋਂਦਾ ਤਾਂ ਤੈਨੂੰ ਦੇਖ ਕੇ ਹੱਸਣ ਲੱਗ ਗਿਆ ਹੁਣ ਇਹ।
ਇਹਨੂੰ ਕਰਦਾ ਹੈ।
ਲੈ
ਹਾਂ
ਲੈ ਲੈ।
ਹਾਂ ਹਾਂ।
ਅੱਛਾ ਕਿਆ ਕਹਿੰਦੇ ਡਾਕਟਰ ਫਿਰ? ਡਾਕਟਰਾਂ ਨੂੰ ਦੱਸਿਆ ਵੀ ਕਿਆ ਚੱਕਰ ਹੈ?
ਡਾਕਟਰ ਸਾਹਿਬ ਕਹਿੰਦੇ ਇਨਫੈਕਸ਼ਨ ਆ, ਇਨਫੈਕਸ਼ਨ ਹੋ ਗਈ ਆ।
ਇਨਫੈਕਸ਼ਨ ਹੈ। ਹੂੰ
ਤੇ ਜਿਹੜੇ ਇਨਫੈਕਸ਼ਨ ਜਿਹੜੀ ਸੈੱਲ ਆਏ ਵਾਲੀ ਕੋਈ ਇਨਫੈਕਸ਼ਨ ਕਹਿੰਦੇ ਆ, ਉਹਦੀ ਸੈੱਲ ਡਾਊਨ ਹੋ ਗਏ ਉਹਦੇ ਇਨਫੈਕਸ਼ਨ ਵਾਲੇ।
ਉਹ ਹਾਂ ਹੁਣੇ ਤੇ ਫਿਰ। ਹਾਂ
ਉਹ ਦਵਾਈ ਦਿੱਤੀ ਆ ਉਹਨਾਂ ਨੇ। ਆਹ ਤੇ ਸਰਕਾਰੀ 'ਚ ਲੈ ਕੇ ਗਏ ਤੇ ਸਰਕਾਰੀ ਨੇ ਚਲੋ ਟੀਕੇ ਟੂਕੇ ਲਾਏ, ਪਰ ਉਹਨਾਂ ਨੂੰ ਕੁਛ ਖਾਸ ਖ- ਫਰਕ ਪਿਆ ਨਹੀਂ।
ਹੂੰ ਇੱਕੋ ਲੱਖ ਤਾਂ ਕਦੇ ਨਹੀਂ ਫਰਕ ਪੈਂਦਾ ਹੁੰਦਾ ਕਿਸੇ ਗੱਲ ਨੂੰ।
ਪਰ ਲੇਕਿਨ ਜਿੱਥੇ ਲੈਟਰਿਨ ਹੋਣ ਲੱਗ ਗਿਆ ਸੀ ਉਦੋਂ ਦਾ ਮੰਨ ਲਓ ਸਰਕਾਰੀ ਦੋ ਚਾਰ ਜਿਹੜੇ ਜ਼ਿਆਦਾ ਵਾਧਾ ਵਗ ਮੈਂ ਕਿਹਾ ਟੈਨਸ਼ਨ ਲੈਣ ਦੀ ਬੜੀ ਗੱਲ ਹੋ ਜਾਣੀ ਆ, ਇਹਦਾ ਜ਼ਿਆਦਾ ਔਖਾ ਹੁੰਦਾ ਤਾ ਭੁੱਖੇ ਦਾ।
ਹੂੰ ਆ ਇਹਦਾ ਵੀ ਛੋਟੇ ਜਿਹੇ ਦਾ ਇਹ ਵੀ ਗੱਲ ਆ।
ਮੈਂ ਕਿਹਾ ਵੀ ਹੁਣ ਤੂੰ ਕੋਈ ਨਹੀਂ ਪ੍ਰਾਈਵੇਟ ਤੇ ਚੱਲਦੇ, ਇਹਦਾ ਕਹਿੰਦਾ ਸਰਕਾਰੀ ਚੱਲਦੇ ਆ। ਮੈਂ ਕਿਹਾ ਸਰਕਾਰੀ ਜੇ ਉਹਨਾਂ ਨੇ ਦਾਖਲ ਕਰਨਾ ਪੈਸਾ ਇਹਦਾ ਔਖਾ ਹੋਇਆ ਤੇ ਪ੍ਰਾਈਵੇਟ ਜਾਣੀ ਕਿ ਦਵਾਤੀ।
ਅੱਛਾ।
ਜਾਣੀ ਕਿ ਸਰਕਾਰੀ ਵਾਲਿਆਂ ਨੇ ਐ ਨਹੀਂ ਹੈ ਵੀ ਕੇਅਰ ਵਧੀਆ ਕਰੀ ਉਹਨਾਂ ਨੇ। ਰਾਤ ਨੂੰ ਆਇਆ ਤਾਂ ਦੇਖ ਲਿਓ ਉਹਨਾਂ ਨੇ ਜਾਂਦੀ ਸਾਰੇ ਦਸ ਗਿਆਰਾਂ ਵਜੇ ਗਏ ਆਪਾਂ।
ਹਾਂ
ਛੇ ਵਜੇ ਗਏ ਸੀ, ਬਾਰਾਂ ਕੁ ਵਜੇ ਤੱਕ।
ਹਾਂ, ਛੇ ਵਜੇ ਗਏ ਤੇ ਬਾਰਾਂ ਵਜੇ ਮੁੜ ਕੇ ਆਏ ਆ ਅਸੀਂ।
ਹੂੰ
ਹਾਂ, ਉਹ ਵੀ ਆਹੀ ਦੱਸਦੇ, ਕਹਿੰਦੇ ਇਨਫੈਕਸ਼ਨ ਹੋਈ ਵੀ ਆ, ਵੀ ਨਾ ਖਾਣਾ ਪੀਣਾ ਜਿਹੜਾ ਵੀ ਬਾਹਰਲਾ ਬੂਰਲਾ ਨਾ ਜ਼ਿਆਦਾ ਪਾਓ।
ਹਾਂ ਆਹੋ ਹਾਂ, ਉਹ ਚੀਜ਼ ਦਾ ਪਰਹੇਜ਼ ਕਰਨਾ ਪੈਣਾ। ਹਾਂ
ਹਾਂ, ਵੀ ਪਰਹੇਜ਼ ਰੱਖੋ।
ਅੱਛਾ,
ਹੋਰ ਤੁਸੀਂ ਸੁਣਾਓ, ਠੀਕ ਠਾਕ?
ਐਨ ਵਧੀਆ, ਓਕੇ ਦੀ ਰਿਪੋਰਟ ਆ। ਸੁਖਵੀਰ ਕਰਦੀ ਸੀ ਸਵੇਰ ਦੀ, ਕਹਿੰਦੀ ਭਰਜਾਈ ਬਿਮਾਰ ਹੈ। ਮੈਂ ਕਿਹਾ ਚੱਲਦੇ ਆ ਚੱਲਦੇ ਆ। ਮੈਂ ਫਿਰ ਐਮ ਐਲ ਏ ਸਾਹਿਬ ਕੋਲ ਘੁੰਮਣ ਲੱਗਿਆ ਪਤਾ, ਉੱਧਰ ਤੇ ਛੁੱਟੀ ਹੋਈ, ਫਿਰ ਮੈਂ ਸਿੱਧਾ ਹੀ ਇਹਨੂੰ ਕਿਹਾ, ਮੈਂ ਕਿਹਾ ਚੱਲ ਮੈਂ ਫ੍ਰੀ ਹੋ ਗਿਆ ਟਾਈਮ, ਗੱਲ ਵੀ ਚੱਲਦੇ ਆ ਆਪਾਂ।
ਚਲੋ ਧੰਨਵਾਦ।
ਮੈਂ ਧੰਨਵਾਦ ਤਾਂ ਕੋਈ ਨਹੀਂ, ਦੁੱਖ ਸੁੱਖ ਵਿੱਚ ਆਪਣੀ ਖੜਦੇ ਹੁੰਦੇ ਨਾਲ।
ਨਹੀਂ, ਤੁਸੀਂ ਤਾਂ ਆ ਜਾਂਦੇ ਆ, ਭੈਣ ਨੂੰ ਕਹਿੰਦੇ ਧੰਨਵਾਦ, ਇਹ ਆ ਗਈ।
ਓਹੋ ਹਾਂ, ਇਹ ਥੋੜ੍ਹਾ ਜਿਹਾ ਪਿੱਛੇ ਉਹ ਫਿਰ ਘਰ ਦੀਆਂ ਜ਼ਿੰਮੇਵਾਰੀਆਂ ਹੁੰਦੀਆਂ ਸਵੇਰ ਸ਼ਾਮ ਦੀਆਂ
ਨਹੀਂ ਜਿਹੜੇ ਕਹਿੰਦੇ ਆ ਮੈਂ ਨਹੀਂ ਜਾਂਦੀ, ਮੈਂ ਨਹੀਂ ਜਾਂਦੀ।
ਲੈ ਚਾਹ ਲੈ ਲਓ ਉਧਰ, ਉਧਰ ਸ਼ੁਭੂ ਨੂੰ ਵੀ
ਜ਼ਿੰਮੇਵਾਰੀਆਂ ਹੁੰਦੀਆਂ।
ਤੁਸੀਂ ਤਾਂ ਭੱਜੇ ਆਉਂਦੇ ਆ, ਮੈਂ ਤਾਂ ਭੈਣ ਦੀ ਗੱਲ ਕਰਦਾ ਨਾ।
ਦੇ ਦੇ, ਮਾਮੇ ਨੂੰ ਲੈ ਲੈ। ਉਧਰ ਲੈ ਲੈ ਸ਼ੁਭੂ ਨੂੰ, ਨਾਲੇ ਮਾਮੇ ਨੂੰ ਆ ਵੀ ਲੈ ਜਾ।
ਧੰਨਵਾਦ ਭਾਈ। ਇਹ ਜਦੋਂ ਕਹਿੰਦੀ ਆ ਬਾਅਦ ਚ ਮੇਰੇ ਪਾਸ ਟਾਈਮ ਨਹੀਂ, ਮੈਂ ਨਹੀਂ ਹਲੇ ਆਉਂਦੀ। ਚਲੋ
ਉਹ ਅਸੀਂ ਤਾਂ ਫਿਰ ਆਏ ਹੁਣ ਮੋਟਰਸਾਈਕਲ ਚੱਕਿਆ, ਕਦੇ ਘੁੰਮਦੇ ਘੁਮਾਉਂਦੇ ਇੱਥੇ ਆ ਗਏ, ਜਦੇ ਮਿਲ ਗਏ। ਬੀਬੀ ਕੋਲ ਤਾਂ ਮੈਂ ਬਹੁਤ ਵਾਰ ਹਾਜ਼ਰੀ ਲਵਾ ਜਾਂਦਾ,
ਪਤਾ ਮੈਨੂੰ ਦੱਸਦੀ ਬੀਬੀ।
ਜਾਂ ਮੈਂ ਆਇਆ ਵੀ ਨਹੀਂ। ਬੀਬੀ ਖੜੀ, ਬੀਬੀ ਅੱਛਾ ਵੀ ਚੱਲ ਚੰਗਾ ਬੀਬੀ, ਉਹ ਤੂੰ ਆਇਆ ਬਾਅਦ ਚ ਚਲੇ ਗਿਆ। ਮੈਂ ਕਿਹਾ ਹਾਜ਼ਰੀ ਨੋਟ ਕਰ ਲੈ ਬਸ ਮੇਰੀ, ਮੈਂ ਹਾਂ ਤੈਨੂੰ ਤੰਗ ਨਹੀਂ ਕਰਨਾ ਆ ਕਿਉਂ ਜਾ ਕੇ ਜੇ ਮੈਂ ਬੈਠੂੰਗਾ ਉਹ ਮੈਨੂੰ ਕਦੇ ਪਾਣੀ ਲੈ ਕੇ ਆਉਂਗੀ, ਕਦੇ ਚਾਹ ਬਣਾਉਂਗੀ, ਮੈਂ ਬਜ਼ੁਰਗਾਂ ਨੂੰ ਪਰੇਸ਼ਾਨ ਥੋੜ੍ਹਾ ਕਰਨਾ।
ਮੈਂ ਵੀ ਮੈਂ ਆ ਕੇ ਚਲੇ ਗਿਆ। ਹਾਂ ਵੀ ਚਲੋ ਵੀ ਮਿਲ ਕੇ ਚਲੇ ਜਾਣਾ ਹਨਾ, ਸਹੀ ਗੱਲ ਹੈ।
ਹਾਂ ਜੇ ਦੇਖਣਾ ਬਸ ਠੀਕ ਆ ਤੂੰ, ਹਾਂ ਠੀਕ ਆ, ਮੈਂ ਚੱਲਿਆ।
ਐਨੇ ਬਹੁਤ ਹੋ ਜਾਂਦਾ ਐਨੇ।
ਲੈ ਤੂੰ ਚੱਲਿਆ।
ਬਹੁਤ ਬੜਾ ਹੋ ਜਾਂਦਾ ਹੈ।
ਹਾਂਜੀ ਉਹ ਬੱਬਰ ਸ਼ੇਰੇ ਅਰੇ ਖੰਗ ਕਿਤੇ ਕਿੱਥਾ ਦੇ ਖੰਗੂਗਾ ਤੇਰੇ ਕਿਤੇ ਕਿ ਨਹੀਂ ਹੈ?
ਇਹ ਵੀ ਗੱਲ ਹੈ ਕਰ ਦੇ।
ਹਾਂ
ਖੰਗੀ ਤਾਂ ਖੰਗੀ।
ਹਾਂਜੀ, ਓ ਹੈਲੋ, ਲੈ ਲੈ ਹੰਗਾ ਲੋ, ਹੰਗਾ ਲੋ।
ਹੁਣ ਤਾਂ ਹਮਲੇ ਬਹੁਤ ਮਾਰਦਾ।
ਚੱਕ ਤੇ ਫੱਟੇ, ਸਾਰਾ ਮਾਲ ਥੱਲੇ ਖੜਾ ਤਾ ਖਾਣੇ ਵਾਲਾ ਚੀਜ਼ੀਆਂ। ਇਹਨੂੰ ਦੇ ਦੇ ਚੀਜ਼ੀ ਮੇਰੇ ਪੁੱਤ ਨੂੰ, ਖਾਣਾ ਮੇਰੇ ਪੁੱਤ ਨੂੰ ਚੀਜ਼ੀ।
ਬਿਸਕੁਟ ਖਾਣਾ? ਉਹ ਲੈ ਜਾ, ਉਹ ਮਾਮੂ ਤੋਂ ਚਾਹ ਲੈ ਲੈ।
ਲਿਆ ਲੈਣਾ ਪੁੱਤ, ਲੈ ਲਾ ਬਿਸੂ। ਹਾਂ ਹਾਂ, ਕੁਝ ਨਹੀਂ ਖਾਣਾ। ਲੈ ਮੇਰੇ ਕੋਲ ਓ ਲੈ, ਇਹ ਤਾਂ ਖੜਾਉਣ ਪਰ ਰਿਹਾ ਹੋਇਆ ਹੈ।
ਹਾਂ ਲੈ।
ਉਹ ਥੱਲੇ ਥੱਲੇ ਕੁੱਤੀ ਤਾਂ ਨਹੀਂ
ਬਸ।
ਹਾਂ ਵੀ ਸ਼ੁਭੂ ਜੱਟ ਦੀਆਂ, ਓਏ ਗਾਣਾ ਤਾਂ ਸੁਣਾ ਦੇ।
ਜੱਟ ਦੀਆਂ ਤੋਰਾਂ ਨੇ, ਜੱਟ ਦੀਆਂ ਟੌਰਾਂ ਨੇ।
ਹੈ ਕਿਆ? ਅੱਛਾ, ਜੱਟ ਦੀਆਂ ਟੌਰਾਂ ਨੇ।
ਦੇ ਚੌੜੀ ਹੋ ਕੇ ਦੇ ਲੈ।
ਜਸਮੀਨ ਹੁਣ ਠੀਕ ਹੈ ਜੀ? ਕੱਲ ਜਸਮੀਨ ਬਿਮਾਰ ਹੋ ਗਈ ਸੀ।
ਹਾਂ ਜਾ
ਹੈ,
ਹੂੰ।
ਬਿਮਾਰ ਹੋ ਲਈ, ਮੈਨੂੰ ਤਾਂ ਪਤਾ ਨਹੀਂ।
ਮੈਨੂੰ ਪਤਾ ਬੀਬੀ ਦੱਸ ਰਹੀ ਸੀ ਬਿਮਾਰ ਹੋ ਗਈ ਸੀ।
ਚੱਲ ਮਾੜਾ ਮੋਟਾ ਤਾਂ ਹੋਣਾ ਟਾਈਮ ਦੇ ਵਿੱਚ ਚੱਲੀਓ ਜਾਣਾ, ਕਦੇ ਕੁਛ ਕਦੇ ਕੁਛ ਮਾੜਾ ਮੋੜਾ।
ਹਾਂ, ਇਹ ਜਿਹੜਾ ਟਾਈਮ ਬਿਲਕੁਲ ਬਿਲਕੁਲ ਚੱਲਿਓ ਜਾਣਾ, ਚੱਲਿਓ ਜਾਣਾ, ਪਰ ਜਿੰਨਾ ਦਵਾਈ ਤੇ ਪਰਹੇਜ਼ ਰੱਖੂਗੀ ਉਨਾ ਚੰਗਾ ਵੀ ਰਹੂਗਾ।
ਹੂੰ ਹੂੰ
ਹੋਰ ਜੀਰੀ ਜੀਰੀ ਜਿਵੇਂ ਮੀਂਹ ਮੂੰਹ ਕਿੰਨਾ ਕੁ ਤੁਹਾਡੇ
ਜੀ ਵੀ ਮੀਂਹ ਦਾ ਲਿਮਟ ਵਿੱਚ ਉਹੀ ਭੂਰ ਝੂਰ ਜਿਹੀ ਚੱਲਦੀ ਸੀ ਹੌਲੀ ਹੌਲੀ।
ਸਾਡੇ ਵਾਲੇ ਕੰਮ ਆ।
ਹਾਂ, ਉਹੀ ਆ ਹਿਸਾਬ ਕਿਤਾਬ ਜਾ, ਜਾਣੀ ਉਹ ਮੌਸਮ ਦੇ ਵਿੱਚ ਆਪਾਂ ਨੂੰ ਥੋੜ੍ਹੀ ਜਿਹੀ ਇੱਕ ਠੰਡਿਆਕ ਹੈਗੀ ਆ।
ਨੰਦਰ ਦੇ ਇਲਾਕੇ ਦਾ ਮੀਂਹ ਬਹੁਤ
ਉਹ ਪੱਖੇ 'ਚ ਗਏ, ਅੱਜ ਦੁਪਹਿਰੇ ਠੰਡ ਜਿਹੀ ਲੱਗਦੀ ਸੀ।
ਆਹਾ ਹੁਣ ਹੁਣ ਉਰੇ ਵੀ ਪੱਖਾ ਦੱਸਦਾ ਐ ਤਾਂ।
ਠੰਡ ਲੱਗੀ, ਠੰਡ ਲੱਗੀ ਜਾਂਦੀ ਹੈ।
ਹਾਂ, ਠੰਡ ਲੱਗੀ ਪੱਖੇ 'ਚ।
ਰਾਤ ਨੂੰ ਤਾਂ ਅਸੀਂ ਕੂਲਰ ਕਈ ਵਾਰ ਬੰਦ ਕਰਨੇ ਪੈਂਦੇ ਆ ਵੀ ਬੰਦ ਕਰ ਦੇ ਕਿਉਂਕਿ
ਹੂੰ
ਜੱਦਾ ਪਰ ਉਹ ਮੀਂਹ ਪੈਣ ਲੱਗਿਆ ਪਰਸੋਂ ਤੋਂ, ਫਰਕ ਪੈ ਗਿਆ।
ਠੰਡਾ। ਹਾਂ, ਠੰਡ ਹੋ ਜੀ ਹੋ ਗਈ ਨਾ ਮੌਸਮ, ਫਰਕ ਪੈ ਗਿਆ।
ਹੂੰ
ਆ ਹੁਣ ਵੀ ਆ ਜਿਹੜੇ ਧੁੱਪਾਂ ਨਿਕਲੀ ਆ ਤੇ ਮੀਂਹ ਵਾਲੀ ਆ ਇਹ।
ਚਲ ਆਏਂ ਆ ਵੀ ਸੌਣ ਖਾਲੀ ਨਹੀਂ ਹੁਣ ਜਾਊ,
ਸੌਣ ਨਾਲ ਚੱਲ ਪਿਆ, ਸੌਣ ਨਾਲ ਝੜੀ ਚੱਲ ਪਈ। ਹਾਂ,
ਹੁਣ ਇਹ ਸੌਣ ਵਾਲੀ ਉਹ ਝੜੀ ਚੱਲ ਪਈ।
ਚਾਹੀਦਾ ਵੀ ਆ, ਨਹੀਂ ਤਾਂ ਗਰਮੈਸ਼ ਬਹੁਤ ਹੈ ਨਾ ਟਾਈਮਾਂ ਦੇ ਵਿੱਚ।
ਚਾਹੀਦਾ ਹੀ ਹੈ, ਚਾਹੀਦਾ ਬਿਲਕੁਲ ਬਿਲਕੁਲ ਬਿਲਕੁਲ।
ਚਲੋ ਜੀ, ਮਿਲਦੇ ਹਾਂ ਥੋੜ੍ਹੀ ਦੇਰ ਤੱਕ ਫੇਰ। ਬੇਬੇ ਮਿਰਚਾਂ ਸੋਹਣੀਆਂ ਲੱਗੀਆਂ ਵੀਆਂ। ਬੇਬੀ ਮੂਹਰੇ ਘੇਰ ਲਈ ਇਹਨਾਂ ਨੇ। ਮਿਰਚਾਂ ਹੀ ਦਿਖਾ ਦਿੰਦਾ ਪਹਿਲਾਂ, ਮਿਰਚਾਂ ਦੇਖਣੇ ਕੀ ਬਾਤ ਹੋ ਗਈ। ਲਓ ਜੀ, ਚਾਹੀਦੀਆਂ ਮਿਰਚਾਂ। ਪਾਲਕ ਵੀ ਹੈਗੀ ਆ। ਆਹ ਕਿਆ ਕਿਹੜੀ ਬੂਟੀ ਆ ਭਲਾ? ਹਾਂ, ਕਿ ਉਹ ਹੈ ਪੁਦੀਨਾ? ਆ ਪੁਦੀਨਾ ਕਿਆ ਉਹ ਆ ਨਾ ਪੁਦੀਨਾ? ਪਰ ਪੁਦੀਨੇ ਪਰ ਇਹੋ ਜਿਹੇ ਫੁੱਲ ਤਾਂ ਆਉਂਦੇ ਨਹੀਂ ਮਾਤਾ ਕਦੇ। ਲਓ ਜੀ, ਬੀਬੀ ਸਾਡੀ ਨੇ ਦੇਖੋ ਕਿੰਨੇ ਸੋਹਣੇ ਬੂਟੇ ਤਿਆਰ ਕਰ। ਨਿੰਮ ਲੱਗ ਰਹੀ ਹੈ ਜੀ ਇੱਕ, ਆਹ ਨਿੰਮ ਪਹਿਲਾਂ ਖੜੀ ਹੈ। ਹੂੰ ਆਹ ਅੰਬ ਤੇ ਥੱਲੇ ਉਹਦਾ ਬੂਟਾ ਹੈ, ਆਹ ਅਮਰੂਦ ਇੱਧਰ ਵੀ ਤਿਆਰ ਕਰਿਆ ਵਾ, ਭਿੰਡੀਆਂ ਦਾ ਬੂਟਾ ਇੱਕ ਉਹ। ਹਾਂਜੀ, ਕਿਆ ਦੇਖਾਂ? ਹਾਈ ਤੇਰੀ ਕੁੱਤੇ ਦੀ, ਉਹ ਤੇਰੀ। ਅੱਛਾ, ਇਹ ਤਾਂ ਖਰਾਬ ਹੋ ਗਈ, ਸੁੱਕ ਗਈ ਹੁਣ। ਮਾਤਾ ਸਤਿ ਸ੍ਰੀ ਅਕਾਲ।
ਭਾਈ ਪੁੱਤ, ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਮਹਾਰਾਜ ਸਭ ਨੂੰ ਤੰਦਰੁਸਤੀ ਰੱਖੇ। ਅੱਜ ਮੇਰੀ ਸੁਖਵੀਰ ਕੌਰ ਆਈ ਮੇਰੇ ਨੂੰ ਤੇ ਮੇਰਾ ਜਵਾਈ ਆਇਆ ਨੂੰ ਮੈਨੂੰ ਬਹੁਤ ਖੁਸ਼ੀ
ਅੱਛਾ, ਮੈਂ ਮੈਂ ਨਹੀਂ ਮੈਂ ਮੈਂ ਆਉਂਦਾ ਨਹੀਂ ਤੇਰੇ ਕੋਲ।
ਆਉਣਾ ਹੈ ਜਣੀ ਉਮਰ ਹੁਣ ਗੱਲ ਤਾਂ ਆਉਣਾ ਨਾ
ਅੱਛਾ,
ਨਾਲ ਆਇਆ ਹੈ।
ਚੱਲ ਬੈਠ।
ਐ ਥੋੜਾ ਕਹਿਣਾ ਇਕੱਲਾ ਆਇਆ ਆਉਂਦਾ।
ਆ ਇਹ ਗੱਲ ਹੈਗੀ ਹੈ।
ਬਹਿ ਜਾ ਪੁੱਤ, ਹੋਰ ਦੱਸੋ, ਠੀਕ ਠਾਕ ਹੈ?
ਐਨ ਵਧੀਆ, ਓਕੇ ਦੀ ਰਿਪੋਰਟ, ਕਿਰਪਾ ਬਾਬੇ ਨਾਨਕ ਦੀ, ਚੜ੍ਹਦੀ ਕਲਾ। ਜਿਹੜਾ ਸਮਾਂ ਨਿਕਲਦਾ ਵਧੀਆ ਨਿਕਲੀ ਜਾਂਦਾ ਮਾਤਾ ਫਿਲਹਾਲ, ਹਨਾ।
ਬੀਬੀ ਬੁਲਾਉਂਦੀ ਘਰ ਨੂੰ ਆ ਜਾ।
ਕਿੱਥੇ ਆ ਜਵਾਈ ਦੀ ਸੇਵਾ ਕਰਨੀ ਆ?
ਬੀਬੀ ਨੇ।
ਦੇਖਦੇ ਹੁਣ ਕਿਆ ਲੈ ਕੇ ਆਉਂਦਾ।
ਆ ਗਿਆ, ਆ ਗਿਆ, ਆ ਗਿਆ, ਆ ਗਿਆ।
ਹਾਂ
ਜ਼ਰੂਰ ਆ ਜਾ
ਹਾਂ,
ਅਰੇ ਕੋ
ਬੱਲੂ, ਇਹ ਆ ਜਾ।
ਹੈ ਤੇਰੀ, ਹੈ ਤੇਰੀ ਕੁੱਤਾ।
ਹੋਰ ਠੀਕ ਹੈ ਬੀਬੀ?
ਠੀਕ ਠਾਕ ਹੈ, ਵਧੀਆ।
ਪਾਪਾ
ਹੁਣ ਤਾਂ
ਆਉਣੇ ਹੀ ਅਸੀਂ ਫਿਰ।
ਆਏ ਕੋ।
ਅੱਛਾ ਉਹ ਰਾਹਤ ਜੀ ਤਾਂ
ਉੱਥੇ ਗਏ ਤੇ।
ਮਾਂ ਸੀ ਉਹ।
ਹੈ ਮਾਤਾ, ਮਹਾ ਰਾਹਤ ਜੀ ਤਾਂ ਹੈਗੀ ਆ ਹੁਣ ਗਰਮੀ ਤੇ ਨਾ।
ਅੱਛਾ, ਅੱਜ ਰਹਿ ਜਾਓ, ਅੱਜ ਰਹਿ ਜਾਓ, ਅੱਜ ਰਹਿ ਜਾਓ।
ਹੈਂ, ਇਹ ਲੈ ਹੁਣ ਦੱਸ ਸੁਖਬੀਰ, ਇਹ ਮਾਤਾ, ਇਹ ਮੈਂ ਕਹਿੰਦਾ ਤਾਂ ਵੀ ਅੱਜ ਸੋਹਣੀ ਠੰਡ ਠੁੰਡ ਜੀ ਹੈਗੀ ਐ, ਤੂੰ ਅੱਜ ਰਹਿ ਜਾ ਵਾਲਾ ਮਤਲਬ ਕਿਆ ਬਈ
ਤਾਂ ਕਿਆ ਹੋ ਗਿਆ?
ਇਹ ਐਂ ਕਹਿੰਦਾ ਵੀ ਅੱਜ ਬੀਬੀ ਮੌਸਮ ਵਧੀਆ ਏ।
ਇਹ?
ਮੌਸਮ ਵਧੀਆ ਹੈ, ਜੇ ਤੁਸੀਂ ਰਾਤ ਰਹਿ ਜਾਂਦੇ ਤਾਂ ਕਿਆ ਹੋ ਜੂਗਾ?
ਉਹ ਚੱਲ ਮੌਸਮ ਹੋਰ ਤਾਂ ਵਧੀਆ, ਮੈਂ ਤਾਂ ਜਦ ਪੈਣਾ ਤਾਂ ਏਸੀ 'ਚ ਪੈਣਾ ਤਾਂ ਅੰਦਰ, ਫਿਰ ਕਿਆ ਤਾਂ ਭਾਵੇਂ ਗਰਮੀ ਵੀ ਹੁੰਦੀ।
ਫਿਰ ਤਾਂ ਕਿਆ, ਏਸੀ ਵਿੱਚ ਪੈ ਜੀ ਪੁੱਤ, ਤਾਂ ਕਿਆ ਕੋਈ।
ਓਹੋ,
ਓਹੋ।
ਗਾਟੀ ਪਾ ਲਈ ਮਾਤਾ ਨੇ ਹੁਣ ਦੱਸ ਬਗੈਰ ਮਤਲਬ ਤੇ ਹੀ।
ਹਾਂ ਹਾਂ।
ਕਿਆ ਹੁਣ ਜਵਾਬ ਦਈਏ, ਕਿਆ ਕਰੀਏ ਹੁਣ, ਬਹਾਨਾ ਕਿਆ ਬਣਾਵਾਂ? ਉਹ ਸੱਚ ਮੈਂ ਸੱਚ ਹੋਣੀ ਹੁੰਦੀ ਸੱਜ ਸੀ ਸੱਚ।
ਓਹੋ, ਆ ਬਹਾਨਾ ਲਾਉਣਾ।
ਏ ਰੱਬਾ, ਕਿਆ ਕਰੀਏ,
ਠੀਕ ਨਾ ਚੱਲਦੀ।
ਠੀਕ ਆ ਹੁਣ ਤਾਂ।
ਅੱਛਾ,
ਹੂੰ।
ਉਧਰ ਕਰਨੇ ਤੜਫੀ ਜਾਣਾ ਨਾ ਪਿੱਛੇ।
ਚੱਲ ਚੰਗਾ ਹੋਇਆ ਜਾ ਜਾ।
ਉਹ ਤੇਰੀ
ਠੀਕ ਆ ਹੁਣ ਤਾਂ।
ਮੈਂ ਪਾੜ
ਦੂਆ ਕੀ ਕਰਦਾ?
ਖੇਲਦਾ ਤਾਂ ਬੈਠਾ।
ਮੀਨਾ
ਪਾੜੋ
ਹੂੰ।
ਕਿਕਣਾ
ਪਾੜੋ
ਪਦਮਾ।
ਦੇਖਦਾ ਵੀ ਕਿ ਨਹੀਂ ਦੇਖੀ ਹੋ ਜਾਂਦਾ।
ਹਾਂ, ਠੀਕ ਆ ਹੁਣ।
ਉੱਠ ਮੈਂ ਪਾਪਾ
ਹਾਂ।
ਹਾਂ, ਨਾਨੀ ਕੋਲ ਪਿਆਰ ਤਾਂ ਕਰ ਲੈ ਨਾਨੀ ਨੂੰ ਜਾ ਕੇ, ਤੂੰ ਮੜ ਜਾ ਵੀ ਪਿਆਰ ਨਹੀਂ ਕਰੇ ਨਾਨੀ ਨੂੰ ਹਾਲ ਤੱਕ।
ਮੈਂ ਜਮ ਪਿਆ ਤਾਂ ਗਿਆ।
ਨਾ ਨਾਨੀ ਕਦੀ ਪਾਉਂਦੀ ਤੈਨੂੰ ਵੀ ਕਿੱਥੇ ਚਲੇ ਗਿਆ ਬੇਬੂ ਪੁੱਤ।
ਅੱਛਾ, ਚਾਹ ਪਾਣੀ ਦੱਸੋ।
ਕੁਛ ਵੀ ਨਹੀਂ ਲੈਣਾ,
ਕੁਛ ਨਹੀਂ।
ਹਾਂ,
ਓਕੇ ਦੀ ਰਿਪੋਰਟ ਆ ਬਸ। ਹਾਲ ਚਾਲ ਦੱਸ ਸਾਡਾ ਸੁਣ, ਬਾ ਗੱਲ ਖਤਮ।
ਆਪਣਾ ਦੱਸੋ ਭਾਈ ਸੁੱਖ। ਕਹਿੰਦੇ ਜਸਮੀਨ ਬਿਮਾਰ ਹੋ ਗਈ।
ਉਹ ਠੰਡਾ ਦੇ ਦੋ ਮੈਨੂੰ।
ਠੀਕ ਆ ਹੁਣ ਤਾਂ।
ਚਲੋ ਵਧੀਆ, ਠੀਕ ਹੈ ਭਾਈ।
ਪਾਪਾ, ਮੈਂ ਠੰਡਾ ਪੀਣਾ, ਮੈਨੂੰ ਭੁੱਖ ਲੱਗੀ ਵੀ ਆ।
ਉਹਨੂੰ ਕਹੋ ਵੀ ਆਪਣਾ ਹੁਣ ਘਰੇ ਰਹੇ ਭਾਈ।
ਅੱਛਾ ਠੀਕ ਆ,
ਠੀਕ।
ਠੰਡਾ ਦਿਓ, ਠੰਡਾ ਦੇ ਦਿਓ।
ਹਾਂ, ਘੁੰਮੇ ਨਾ ਹੁਣ ਆਪਣਾ, ਜਾਂ ਇੱਧਰ ਰਹਿ ਜਵੇ ਜਾਂ ਉੱਧਰ ਰਹਿ ਜਵੇ, ਇੱਕ ਪਾਸੇ ਰਹਿ ਜਵੇ।
ਉਹਨੂੰ ਕਹਿ ਦੋ ਮੈਨੂੰ ਠੰਡਾ ਦੇ ਦਿਓ।
ਠੀਕ।
ਉਹ ਬੀਬੀ ਨੂੰ ਕਹ ਜੋ ਮੈਨੂੰ ਠੰਡਾ ਦੇ
ਹਾਂਜੀ।
ਮਹਾਰਾਜ ਚੰਗੀ ਹੈ।
ਦਿਓ।
ਬੀਬੀ ਨੂੰ ਤੂੰ ਕਹਦੇ ਜਾ ਕੇ ਜਾ,
ਹਮ, ਠੰਡਾ ਦੇ ਦਿਓ।
ਬੀਬੀ ਨੂੰ ਤਾਂ ਆਪ ਕਹਿਣਾ
ਠੰਡਾ ਮਾਮਾ ਆ ਜਵੇ ਤੇਰਾ, ਮੈਂ ਮੰਗਵਾਉਣੀ ਆ ਪੁੱਤ ਠੰਡਾ।
ਕਿਆ ਬੀਬੀ ਨੂੰ ਪਹਿਲਾਂ ਪਾਰੀ ਕਰ ਬੀਬੀ ਨੂੰ, ਤਾਂ ਫਿਰ ਬੀਬੀ ਉਹ ਪਹਿਲਾਂ ਬੀਬੀ ਨੂੰ ਪਾਰੀ ਕਰ, ਬੀਬੀ ਨੂੰ ਕਿਹਾ ਬੀਬੀ ਮੈਨੂੰ ਠੰਡਾ ਦੇ ਦੇ, ਫਿਰ ਕਹਿ ਉਹਨੂੰ ਪਾਰੀ ਕਰਕੇ ਕਿਹਾ ਪਹਿਲਾਂ ਜਾ ਕੇ
ਠੰਡੇ ਦਿਓ।
ਆਹੋ, ਮੈਂ ਦੰਨੀ ਹੈ, ਦੰਨੀ ਆਪਣੇ ਪੁੱਤ ਨੂੰ ਠੰਡਾ ਦਊਂਗੀ, ਆ ਜਵੇ ਤੇਰਾ ਮਾਮਾ।
ਪਹਿਲਾਂ ਪਾਰੀ ਕਰ ਦੇ।
ਆ ਤਾਂ ਖੰਡਾ ਪਾਇਆ ਪੁੱਤ ਗਲ ਵਿੱਚ ਫਿਰ ਪਾਉਣਾ।
ਵਧੀਆ ਕਰਿਆ, ਇਹ ਅੰਮ੍ਰਿਤ ਛਕਣ ਦੇ ਬਰਾਬਰ ਹੋ ਜਾਂਦਾ ਮਾਤਾ ਇਹ।
ਹਾਂ ਹਾਂ, ਆ ਆਇਆ ਗੈਲ ਕੰਗਾ ਜਾਂ ਫਿਰ ਚੁੱਲ੍ਹਾ ਇੰਨਾ ਕੁ ਇਹ ਫਿਰ ਮੈਂ ਲੱਗ ਲੱਗ
ਹਾਂ, ਇਹ ਪੰਜ ਕਕਾਰ ਹੈ, ਪੰਜ ਕਕਾਰ ਹੈ, ਪੰਜ ਕਕਾਰ ਇਹ।
ਪੰਜ ਚਾਰ
ਕਰ ਲਿਆ।
ਠੀਕ ਕਰਿਆ।
ਪੰਜ ਛੇ ਠੰਡਾ
ਮਾਮਾ ਨੇ ਚੀਜ਼ੀ ਲਿਆ ਕੇ ਦੇ ਦਿੱਤੀ ਤੈਨੂੰ। ਕਿਆ ਕਿਆ ਖਾਂਦਾ ਮੇਰੇ ਪੁੱਤ, ਕਿਆ ਕਿਆ ਖਾਂਦਾ?
ਹੂੰ।
ਆਈ ਤੁਹਾਡੀ ਆ ਕਿਆ ਹੈ?
ਜੋ ਵੀ ਹੈ।
ਜੂਸ ਵੀ ਦੇਤਾ ਮਾਮੇ ਨੇ, thank you ਕਹਿਤਾ।
Thank you.
ਨਹੀਂ ਨਹੀਂ, ਠੀਕ ਹੈ।
ਲਓ ਜੀ ਸਾਡਾ ਸ਼ਾਲਾ ਸਾਹਿਬ।
ਅੱਛਾ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਅੱਛਾ, ਹੋਰ ਫਿਰ ਠੀਕ ਹੈ ਨਾ?
ਸਿੱਧਾ
ਹਾਂਜੀ ਹਾਂ, ਕਿਰਪਾ ਜੀ।
ਤੈਨੂੰ ਬੀਬੀ ਨੇ ਫੋਨ ਕਰਕੇ ਦੱਸਤਾ ਤਾ ਵੀ ਹੈਂ ਭਾਣਜੀ ਆਈ ਹੋਈ ਹੈ ਤੇਰੀ, ਹੈਂ ਵੀ
ਸਿੱਧਾ ਕਰ।
ਹਾਂ।
ਚੀਜ਼ੀ ਲੈ ਕੇ ਆਵਾਂ ਉਹਦੇ ਵਾਸਤੇ ਹੈਂ।
ਹਾਂ, ਵੀ ਭਾਣਜੀ ਆਈ ਹੋਈ ਹੈ।
ਅਲੇ
ਅੱਜ ਫਿਰ ਹੁਣ ਜਵਾਈ ਦੀ ਸੇਵਾ ਸੁਵਾ ਕਿਆ ਕਰਨੀ ਆ?
ਮੈਂ ਤਾਂ ਆਈ ਕਹਿੰਦਾ।
ਦਵਾਈ ਦੀ ਸੇਵਾ, ਗੱਲ ਦੱਸੋ ਕਿਹੜੀ ਪੀਣੀ ਪੂਣੀ ਹੈ?
ਲੈ ਭਾਈ ਸੁਖਵੀਰ, ਇਹ ਤਾਂ ਪੁਰਾ- ਪੁਰਾਣੇ ਟਾਈਮ 'ਚ ਜਿੱਕਣਾ ਤੋਂ ਜਵਾਈਆਂ ਦੀ ਸੇਵਾ ਹੁੰਦੀ ਸੀ ਵੀ ਕਿਹੜੀ ਪੀਣੀ ਹੈ, ਘਰ ਦੀ ਕੱਢੀ ਹੋਈ ਪੀਣੀ, ਕਿਹੜੀ, ਕਹਿੰਦਾ ਉਹ ਦੱਸ ਲੈ। ਇਹਨੂੰ ਵੀ ਪਤਾ ਵੀ ਇਹਨੇ ਪੀਣੀ ਹੈ ਨਹੀਂ, ਪੁੱਛ ਲੋ।
ਨਹੀਂ ਨਹੀਂ।
ਜੇ ਕੋਈ ਪੀਣੇ ਵਾਲਾ ਹੁੰਦਾ, ਇਹਨੇ ਕਹਿਣਾ ਤਾਂ ਨਾ ਭਾਈ ਸਾਡੇ ਘਰ ਨਹੀਂ ਵੜਦੀ ਹੈਗੀ ਪਰੌਣਿਆਂ, ਆਪਣਾ ਬਾਹਰ ਹੀ ਲਾ ਕਰੋ ਜਾ ਕੇ। ਹਾਂ
ਰੋਡੇ ਨੇ ਕੱਦੇ ਚੱਕ ਲੈਂਦੇ ਵਿਚਾਰੇ ਪਏ।
ਹੂੰ।
ਮੈਂ ਲਿਆਉਣਾ ਪੀਨੇ ਆਪਾਂ।
ਹਾਂ ਹਾਂ, ਉਹ ਵੀ ਦੇਖ ਲਾ, ਸਮਾਂ ਤਾਂ ਕੋਈ।
ਲੰਘ ਗਿਆ ਟਾਈਮ ਟਾਈਮ ਦੀ ਗੱਲ ਹੈ ਜੀ।
ਬਸ
ਲਓ ਜੀ, thank you.
ਉਮਰਾਂ ਉਮਰਾਂ ਤਾਂ ਪਾਈਆਂ ਹੀ ਨਹੀਂ।
ਹਾਂ, ਹੋਰ ਫਿਰ ਅੱਛਾ, ਡਿਊਟੀ ਕਿਵੇਂ ਚੱਲਦੀ
ਬਸ ਠੀਕ ਠਾਕ ਹੈ ਜੀ।
ਐ ਨਹੀਂ ਉੱਠਦੇ ਨਾ ਕੱਪੜੇ
ਆ?
ਡਿਊਟੀ ਵਧੀਆ ਹੈ, ਮਾਲਕ ਦੀ ਕਿਰਪਾ ਹੈ।
ਵਾਲਾ ਪਾਈਏ।
ਮਾਲਕ ਦੀ ਕਿਰਪਾ।
ਹਾਂ ਜੀ ਹਾਂ।
ਇਹਦਾ ਕਿਆ ਖਾ ਕੇ ਆਏ ਸੀ।
ਚਲੋ ਇਹ ਵੀ ਚਾਹੀਦਾ। ਅੱਜ ਮੌਸਮ ਠੰਡਾ ਹੋ ਗਿਆ ਨਾ।
ਹੂੰ, ਦੋ ਤਿੰਨ ਦਿਨ ਹੋ ਗਏ ਮੀਂਹ ਪੈਂਦਾ।
ਹੂੰ, ਉਹ ਵੀ ਫਰਕ ਆ ਫਿਰ।
ਕੀ ਹਾਲ ਬਾਲ?
ਹੂੰ। ਅੱਛਾ, ਜੇ ਮੈਂ ਉਰੇ ਰਹਿ ਗਿਆ ਅੱਜ ਰਾਤ ਨੂੰ, ਕਿਆ ਖਿਲਾਊਂਗਾ ਮੈਨੂੰ?
ਹੂੰ, ਦੱਸਿਓ ਵੀ ਕਿਆ ਖਾਣਾ ਪੀਣਾ ਹੈ, ਦੱਸੋ ਵੀ ਪ੍ਰਾਹੁਣੇ ਦੀ ਸੇਵਾ ਪਾਣੀ ਦੀ ਦੱਸੋ, ਸਲਾਦ ਖਾਣਾ ਕਿਆ ਖਾਣਾ।
ਓਏ ਰੱਬਾ।
ਦੱਸ ਦਿਓ ਜਿਹੜਾ ਕੋਈ ਖਾਣਾ ਪੀਣਾ।
ਅੱਛਾ,
ਹੂੰ।
ਚੱਲ ਫਿਰ ਹੁਣ ਮੈਂ ਜਿੱਦਣ ਆਉਂਗਾ, ਮੈਂ ਲਿਸਟ ਬਣਾ ਕੇ ਲੈ ਕੇ ਆਉਂਗਾ ਖਾਣੇ ਪੀਣੇ ਵਾਲੀ, ਠੀਕ ਹੈ?
ਹਾਂ, ਲਿਟ ਲੰਬੀ ਸਾਰੀ ਬਣਾ ਲਿਆ ਜੋ ਜਿਹੜੀ ਪੜ੍ਹ ਵੀ ਨਾ ਹੋਵੇ, ਸੇਵਾ ਵੀ ਨਾ ਹੋਵੇ।
ਹਾਂ।
ਮੈਂ ਲੈ ਕੇ ਰਾਤ ਭਾਂਡੇ।
ਹੂੰ, ਹੱਥ ਲਾ ਕੇ ਮੂਰੇ ਮੈਂ ਉਹ ਖ- ਖਰਾਬ ਕਰਤਾ ਇਹਨੇ। ਚੱਲ ਵੇ ਸ਼ੁਭੂ, ਚੱਲੀਏ ਫਿਰ ਘਰ ਨੂੰ ਪੁੱਤ।
ਚੱਲੋ, ਲੈ ਆ ਗਿਆ।
ਹਨੇਰਾ ਹੋ ਗਿਆ ਵੀ ਬਹੁਤ। ਹਾਂ ਸਵੇ, ਤੇਰੀਆਂ ਗੱਲਾਂ ਨਿਬੜਨੀਆਂ
ਹੂੰ, ਹਨੇਰਾ ਹੋ ਗਿਆ।
ਰਹਿ ਜਾਓ ਅੱਜ ਪੁੱਤ, ਹਨੇਰਾ ਹੋ ਗਿਆ ਜੀ।
ਨਾ ਹੁਣ। ਇਹ ਸਵੀਰ ਨਿਬੜ।
ਇਹ ਆ ਜਾ।
ਹੂੰ।
ਸ਼ੀਪ
ਚਲੋ ਜੀ, ਠੀਕ ਹੈ ਜੀ, ਫਿਰ ਅਗਲੇ ਵਲੌਗ 'ਚ ਮਿਲਦੇ ਹਾਂ। ਪ੍ਰਮਾਤਮਾ ਤੁਹਾਨੂੰ ਚੜ੍ਹਦੀਆਂ ਕਲਾ 'ਚ ਰੱਖੂਗਾ, ਦਿਨ ਦੁਗਣੀਆਂ ਰਾਤ ਚੌਗੁਣੀਆਂ ਤਰੱਕੀਆਂ ਬਖਸ਼ੂਗਾ ਜੀ।
ਚੋਚੀ ਹੋ ਲਊਗੀ।